ਵੀ ਇੱਕ ਤਾਂ ਬੁੜੀ ਫੜੀਣੀ ਚਾਹੀਦੀ ਜਿਹੜੀ ਚਿੱਟਾ ਵੇਚਦੀ ਏ।
ਤੁਹਾਡਾ ਬੇਟਾ ਜਸਵੰਤ ਸਿੰਘ 2021 ਚ ਇਹਨਾਂ ਦੀ ਡੈਥ ਹੋਈ ਆ, ਗੁਰਦੀਪ ਸਿੰਘ ਦੀ ਵੀ 21 ਚ ਹੋਈ ਆ, ਬਲਜੀਤ ਸਿੰਘ ਦੀ 23 ਚ ਹੋਈ ਆ ਤੇ ਉਹ ਰਾਜੂ ਸਿੰਘ ਦੀ 22 ਚ ਹੋਈ ਆ। ਇਹ ਕਾਕਾ
ਤੇ ਜਿਹੜਾ ਮੁੰਡਾ ਫੜਿਆ ਉਹਨਾਂ ਸਿੱਧਾ ਨਾਂ ਲੈਤਾ। ਹੁਣ ਸੀਐਮ ਬਾਜ ਨੂੰ ਖੋਣਾ ਵਾਲੇ ਪੁਲ ਤੋਂ ਮਿਲਦਾ ਵਾ ਚਿੱਟਾ, ਕਹਿੰਦਾ ਘਰ ਤੋਂ ਲਿਆ ਵਾ ਤੇ ਚੌਕੀ ਵਾਲਿਆਂ ਨੇ ਲਿਖ ਲਿਆ ਪਰਚਾ, ਉਹਦੇ ਮੁੰਡੇ ਤੇ ਦਰਜ ਕਰਤਾ, ਕੁੜੀ ਕਹਿੰਦੇ ਭੱਜੀ ਹੋਈ ਆ।
ਪੈਸਾ ਪੂਸਾ ਦੇ ਕੇ ਫਿਰ ਕਰੀ ਜਾਂਦੇ ਆ ਸਾਰਾ ਕੁਛ। ਸਾਨੂੰ ਕਹਿੰਦੇ ਇੱਦਾਂ ਬਿਆਨ ਨਾ ਦਿਓ, ਕਹਿੰਦੇ ਤਸਵੀਰਾਂ ਨਾ ਦਿਖਾਓ। ਅਸੀਂ ਕਿਹਾ ਅਸੀਂ ਤਾਂ ਦਿਖਾਉਣੀਆਂ ਵਾ, ਹੁਣ ਸਰ ਅਸੀਂ ਕੀ ਕਰਦੇ, ਅਸੀਂ ਤਾਂ ਹੱਕ ਮੰਗਦੇ ਹਾਂ।
ਤੇ ਜਦੋਂ ਤੁਸੀਂ ਉਹਦੇ ਉੱਪਰ ਕਾਰਵਾਈ ਕਰਨ ਦਾ ਸਰਕਾਰ ਨੂੰ, ਪੁਲਿਸ ਨੂੰ ਕਿਹਾ ਤੇ ਪੁਲਿਸ ਨੇ ਕੋਈ ਕਾਰਵਾਈ ਕੀਤੀ?
ਨਹੀਂ ਕੀਤੀ।
ਜੇ ਕੋਈ ਮਤਲਬ ਜੇ ਅਸੀਂ ਕਾਰਵਾਈ ਕਰਾਉਣੇ ਨਾ, ਸਾਨੂੰ ਧਮਕੀਆਂ ਆਉਂਦੀਆਂ। ਜਿਹੜੇ ਵੱਡੀਆਂ ਮੱਛੀਆਂ ਉਹਨਾਂ ਨੂੰ ਤਾਂ ਕੁਛ ਕਹਿੰਦੇ ਨਹੀਂ ਗੇ।
ਨਸ਼ਾ ਪੰਜਾਬ ਦਾ ਬੇਹੱਦ ਚਿੰਤਾਜਨਕ ਤੇ ਗੰਭੀਰ ਮਸਲਾ। ਸਮੇਂ-ਸਮੇਂ ਤੇ ਸਰਕਾਰਾਂ ਨਸ਼ੇ ਦੇ ਉੱਪਰ ਵੱਡੀ ਸਿਆਸਤ ਕਰਦੀਆਂ ਵੇਖੀਆਂ ਗਈਆਂ। ਕਿਸੇ ਵੇਲੇ ਸਾਬਕਾ ਮੁੱਖ ਮੰਤਰੀ ਨੇ ਹੱਥ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ ਕਿ ਮੈਂ ਨਸ਼ਾ ਖਤਮ ਕਰ ਦਾਂਗਾ। ਤਾਂ ਉਸ ਤੋਂ ਬਾਅਦ ਦੀਆਂ ਸਰਕਾਰਾਂ ਆਈਆਂ, ਉਹਨਾਂ ਨੇ ਕੁਝ ਹਫ਼ਤਿਆਂ ਦਾ ਸਮਾਂ ਮੰਗਿਆ ਕਿ ਕੁਝ ਹਫ਼ਤਿਆਂ ਦੇ ਵਿੱਚ, ਸਿਰਫ 4-5 ਹਫ਼ਤਿਆਂ ਦੇ ਵਿੱਚ ਪੰਜਾਬ ਚੋਂ ਨਸ਼ਾ ਖਤਮ ਕਰ ਦਿਆਂਗੇ, ਚਿੱਟੇ ਦੇ ਵੱਡੇ ਵੱਡੇ ਤਸਕਰਾਂ ਨੂੰ ਜੇਲ੍ਹਾਂ ਦੇ ਅੰਦਰ ਸੁੱਟ ਦਿਆਂਗੇ। 4 ਸਾਲ ਉਸ ਸਰਕਾਰ ਦੇ ਬੀਤ ਚੁੱਕੇ ਨੇ। ਵੱਡੇ ਵੱਡੇ ਯੁੱਧ ਚੱਲ ਰਹੇ ਨੇ। ਯੁੱਧ ਨਸ਼ਿਆਂ ਵਿਰੁੱਧ ਦਾ ਹੁਣ ਦੂਸਰਾ ਪੜਾਅ ਚੱਲ ਰਿਹਾ, ਜਿਹਦੇ ਵਿੱਚ ਰੈਲੀਆਂ ਕੱਢੀਆਂ ਜਾ ਰਹੀਆਂ, ਵੱਡੇ ਪੱਧਰ ਤੇ ਇਸ਼ਤਿਹਾਰਬਾਜ਼ੀ ਹੋ ਰਹੀ ਆ, ਵੱਡੇ ਪੱਧਰ ਤੇ ਦੂਸਰੀਆਂ ਸਟੇਟਾਂ ਦੇ ਵਿੱਚ ਵੀ ਇਹ ਦਿਖਾਇਆ ਜਾਂਦਾ ਕਿ ਪੰਜਾਬ ਦੇ ਵਿੱਚ ਰਵਾਇਤੀ ਪਾਰਟੀਆਂ ਨੇ ਜਿਹੜਾ ਨਸ਼ਾ, ਜਿਹੜਾ ਚਿੱਟਾ ਪੰਜਾਬ 'ਚ ਲਿਆਂਦਾ ਸੀ, ਉਹਨੂੰ ਅਸੀਂ ਖਤਮ ਕਰਤਾ, ਵੱਡੇ ਵੱਡੇ ਤਸਕਰਾਂ ਨੂੰ ਜੇਲ੍ਹਾਂ 'ਚ ਸੁੱਟਤਾ ਤੇ ਹੁਣ ਜਿਹੜਾ ਇਸ ਸਰਕਾਰ ਨੇ ਨਸ਼ਾ ਖਤਮ ਕਰਤਾ। ਦਿੱਲੀ ਦੇ ਵੱਡੇ ਲੀਡਰ ਪੰਜਾਬ ਦੀਆਂ ਸਟੇਜਾਂ ਤੇ ਆ ਕੇ ਕਹਿੰਦੇ ਨੇ ਕਿ ਪੰਜਾਬ 90% ਨਸ਼ਾ ਮੁਕਤ ਹੋ ਚੁੱਕਿਆ ਔਰ ਇਹ ਗੱਲਾਂ ਉਹ ਦਾਅਵੇ ਨਾਲ ਕਹਿੰਦੇ ਆ। ਡੈਡਲਾਈਨ ਦਿੱਤੀ ਗਈ ਸੀ ਕਿ ਪੰਜਾਬ ਨਸ਼ਾ ਮੁਕਤ ਹੋ ਗਿਆ, ਪਰ ਅਸਲ ਸੱਚਾਈ ਕੀ ਆ? ਪਿੰਡਾਂ ਦੀ ਗਰਾਊਂਡ ਰਿਪੋਰਟ ਦੇਖੀਏ ਤਾਂ ਇਸ ਵਕਤ ਅਸੀਂ ਪਿੰਡ ਸ਼ੇਰੇਵਾਲਾ ਖੜੇ ਆ। ਜਗਰਾਉਂ ਹਲਕੇ ਦਾ ਪਿੰਡ ਹੈ। ਬੀਬੀ ਸਰਬਜੀਤ ਕੌਰ ਮਾਣੂਕੇ ਇੱਥੋਂ ਦੇ ਵਿਧਾਇਕ ਨੇ ਤੇ ਬੀਤੇ ਦਿਨੀ ਮੇਰੇ ਪਿੱਛੇ ਜਿਹੜਾ ਤੁਸੀਂ ਘਰ ਵੇਖ ਰਹੇ ਹੋ, ਇਸ ਘਰ ਦੇ ਵਿੱਚ ਇੱਕ ਮਾਂ ਦਾ ਛੇਵਾਂ ਪੁੱਤ ਚਲਾ ਗਿਆ ਨਸ਼ੇ ਨਾਲ।
ਸੱਤਵਾਂ ਜੀ, ਪਹਿਲਾਂ ਘਰ ਵਾਲਾ ਤੇ ਉਸ ਤੋਂ ਬਾਅਦ 6 ਪੁੱਤ ਨਸ਼ੇ ਨਾਲ ਚਲੇ ਜਾਣੇ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ, ਦੁੱਖ ਦੀ ਗੱਲ ਹੈ। ਗੱਚ ਭਰਦਾ ਇਹ ਗੱਲ ਕਹਿੰਦਿਆਂ। ਤੇ ਉਸ ਮਾਂ ਦਾ ਕਾਲਜਾ ਕਿੱਡਾ ਵੱਡਾ ਹੋਣਾ, ਉਸ ਮਾਂ ਦੇ ਦਿਲ ਤੇ ਕੀ ਬੀਤਦੀ ਹੋਣੀ ਆ, ਜਿਸ ਮਾਂ ਦਾ ਪਹਿਲਾਂ ਪਤੀ ਤੇ ਉਸ ਤੋਂ ਬਾਅਦ 6 ਪੁੱਤ ਨਸ਼ੇ ਨਾਲ ਚਲੇ ਗਏ। ਘਰ ਖਾਲੀ ਹੋ ਗਿਆ, ਮਾਤਾ ਰਹਿ ਗਈ ਆ ਘਰ ਦੇ ਵਿੱਚ ਤੇ ਇੱਕ ਨੂੰਹ ਰਹਿ ਗਈ ਆ ਤੇ ਬੱਚੇ ਰਹਿ ਗਏ ਨੇ। ਸੋ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣੇ ਆ, ਮਾਤਾ ਨਾਲ ਗੱਲਬਾਤ ਵੀ ਕਰਾਂਗੇ। ਆਓ ਚੱਲਦੇ ਹਾਂ। ਸੋ ਪਿੰਡ ਸ਼ੇਰੇਵਾਲਾ ਦੇ ਵਿੱਚ ਜੋ ਬੀਤੇ ਦਿਨੀ ਘਟਨਾ ਹੋਈ ਹੈ, ਇੱਕ ਨੌਜਵਾਨ ਪੁੱਤ ਨਸ਼ੇ ਕਾਰਨ ਇਸ ਪਰਿਵਾਰ ਤੋਂ, ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਉਹਦੇ ਮਾਤਾ ਜੀ ਤੇ ਨਾਲ ਹੀ ਤਸਵੀਰਾਂ ਉਸ ਸਾਰੇ ਘਟਨਾਕ੍ਰਮ ਦੀ ਗਵਾਹੀ ਭਰਦੀਆਂ ਨੇ, ਉਸ ਸਾਰੇ ਬਿਰਤਾਂਤ ਨੂੰ ਦੱਸਦੀਆਂ ਨੇ ਜੋ ਸਾਡੀਆਂ ਸਰਕਾਰਾਂ ਨੇ ਸਿਰਜਿਆ, ਜਿਨ੍ਹਾਂ ਦੇ ਉੱਪਰ ਰੱਜ ਕੇ ਸਿਆਸਤ ਹੋ ਰਹੀ ਆ, ਯੁੱਧ ਚੱਲ ਰਹੇ ਨੇ। ਕਿਤੇ ਇਸ ਤੋਂ ਪਹਿਲਾਂ ਸਰਕਾਰਾਂ ਨੇ ਸੌਹਾਂ ਖਾਧੀਆਂ। ਮਾਤਾ ਜੀ ਦੇ ਹੱਥ 'ਚ ਤਸਵੀਰਾਂ ਨੇ, ਪਹਿਲਾਂ ਇਹਨਾਂ ਦੇ ਪਤੀ, ਉਸ ਤੋਂ ਬਾਅਦ 6 ਪੁੱਤ ਇੱਕ ਇੱਕ ਕਰਕੇ ਨਸ਼ੇ ਦੀ ਭੇਂਟ ਚੜ੍ਹ ਗਏ। ਮਾਤਾ ਜੀ, ਬਹੁਤ ਦੁੱਖ ਦੀ ਗੱਲ ਹੈ, ਸਾਡੇ ਕੋਲੇ ਗੱਲ ਕਰਦਿਆਂ ਸਾਡਾ ਆਪਦਾ ਮਨ ਦੁਖੀ ਹੁੰਦਾ। ਕੀ ਨਾਮ ਸੀ ਬੇਟੇ ਦਾ ਤੁਹਾਡਾ ਜਿਨ੍ਹਾਂ ਦੀ ਹੁਣ ਇਹ ਮੌਤ ਹੋਈ ਹੈ?
ਜਸਵੀਰ ਹੈਗਾ ਸੀ।
ਜੀ।
ਹਾਂਜੀ।
ਇਹ ਵਾਲੀ ਫੋਟੋ ਹੈ ਜੀ?
ਹਾਂਜੀ।
ਜੀ। ਕਿਵੇਂ ਸਾਰੀ ਘਟਨਾ ਹੋਈ, ਤੁਹਾਨੂੰ ਕਦੋਂ ਪਤਾ ਲੱਗਿਆ ਵੀ ਕੀ ਗੱਲ ਹੋ ਗਈ?
ਸਾਨੂੰ ਤਾਂ, ਅਸੀਂ ਤਾਂ ਗੁਰਦੁਆਰੇ ਸੇਵਾ ਕਰਦਾ ਸੀ ਮੁੰਡਾ, ਉੱਥੋਂ ਮੁੰਡਾ ਲੈ ਗਿਆ ਕੋਈ।
ਹਾਂ।
ਉੱਥੇ ਤੇ ਉੱਥੇ ਜਾ ਕੇ ਨਸ਼ਾ ਲਵਾ ਦਿੱਤਾ। ਪਹਿਲਾਂ ਆਪ ਟੀਕਾ ਲਾਇਆ ਸੂ, ਫਿਰ ਉਹ ਤੋਂ ਬਾਅਦ ਮੇਰੇ ਮੁੰਡੇ ਲਾ ਤਾ ਸੂ।
ਜੀ।
ਉਹਨੂੰ ਕੁਛ ਹੋ ਗਿਆ, ਉੱਥੋਂ ਛੱਡਦਾ ਤੇ ਭੱਜ ਆਇਆ ਘਰ ਨੂੰ। ਫਿਰ ਸਾਡੇ ਜਵਾਕਾਂ ਨੂੰ ਪਤਾ ਸੀ ਕਈਆਂ ਨੂੰ ਵੀ ਫਲਾਣੇ ਮੁੰਡੇ ਨਾਲ ਗਿਆ ਏ। ਉਹ ਫਿਰ ਇਹਨੂੰ ਇੱਥੋਂ ਚੱਕ ਕੇ ਲੈ ਗਏ ਵੀ ਚੌਂਕੀ, ਤੇ ਚੌਂਕੀ ਵਾਲਾ ਨੇ ਫਿਰ ਬਿਆਨ ਲਏ ਵੀ ਹਾਂ ਦੱਸ ਕਿਵੇਂ ਮੁੰਡਿਆ, ਵੀ ਆਂਦਾ ਪਹਿਲਾਂ ਮੈਂ ਟੀਕਾ ਲਾਇਆ, ਉਹ ਤੋਂ ਬਾਅਦ ਵੀ ਉਸ ਮੁੰਡੇ ਨੂੰ ਮੈਂ ਲਾਇਆ ਟੀਕਾ, ਉਹਨੂੰ ਕੁਛ ਹੋ ਗਿਆ, ਮੈਂ ਭੱਜ ਆਇਆ ਘਰੇ। ਆਖੇ ਹਾਂ ਤੂੰ ਕਿਉਂ ਭੱਜ ਕੇ ਆਇਆ, ਵੀ ਤੂੰ ਦੱਸਣਾ ਤਾਂ ਚਾਹੀਦਾ ਸੀਗਾ। ਤੇ ਫਿਰ ਸਾਨੂੰ ਪਤਾ ਲੱਗਾ ਉੱਥੇ ਸਾਡੇ ਪਿੰਡ ਦੀ ਕੁੜੀ ਵਿਆਹੀ ਹੋਈ ਸੀ, ਉਹ ਉੱਥੇ ਰੌਲਾ ਪਾਈ ਖੜੇ ਸੀ ਬੰਦੇ।
ਜੀ।
ਕਹਿੰਦੇ ਸੀ ਵੀ ਇਸ ਤਰ੍ਹਾਂ ਵੀ ਫਲਾਣਾ ਮੁੰਡਾ ਮੁੱਕਾ ਪਿਆ ਹੈ, ਤੇ ਉਹ ਕਹਿੰਦੀ ਮੈਂ ਵੇਖਾਂ ਸਹੀ। ਉਹਨੇ ਵੇਖਿਆ ਤੇ ਉਹਨੇ ਸਾਡੇ ਵੱਲੇ ਫੋਨ ਲਾਇਆ। ਅਸੀਂ ਤਾਂ ਇਤਬਾਰ ਨਹੀਂ ਕਰਦੇ ਸਾਂ, ਅਸੀਂ ਆਖਿਆ ਵੀ ਸੇਵਾ ਤੇ ਹੈਗਾ ਗੁਰਦੁਆਰੇ, ਇਹ ਨਹੀਂ ਪਤਾ ਵੀ ਉੱਥੇ ਚਲਾ ਗਈ ਆ। ਤੇ ਉੱਥੇ ਜਦੋਂ ਗਏ ਤੇ ਮੁੱਕਿਆ ਪਿਆ ਉਵੇਂ ਹੀ ਮੁੰਡਾ ਮੇਰਾ। ਅਸੀਂ ਮੁੱਕੇ ਨੂੰ ਚੱਕ ਕੇ ਰੋਡ ਤੇ ਲਿਆਂਦਾ, ਅਸੀਂ ਧਰਨਾ ਲਾਇਆ, ਲਾ ਕੇ ਪੁਲਿਸ ਵਾਲਿਆਂ ਨੂੰ ਖਬਰ ਕੀਤੀ। ਪੁਲਿਸ ਵਾਲੇ ਕਹਿੰਦੇ ਵੀ ਤੁਸੀਂ ਪਾਸੇ ਮੰਜਾ ਕਰੋ। ਅਸੀਂ ਆਖਿਆ ਪਾਸੇ ਨਹੀਂ ਕਰਨਾ ਜੀ, ਤੁਸੀਂ ਆਖਿਆ ਸਾਡੀ ਸੁਣੀਂਦ ਨਹੀਂ ਆਉਂਦੀ, ਅਸੀਂ ਨਹੀਂ ਕਰਨਾ ਪਾਸੇ ਪੂਸੇ।
ਹਾਂਜੀ, ਫਿਰ ਘੰਟੇ ਬਾਅਦ ਉਹਨਾਂ ਨੇ ਕੋਈ ਮਾੜੀ ਮੋਟੀ ਹਾਂ ਕੀਤੀ। ਫਿਰ ਉਹ ਤੋਂ ਬਾਅਦ ਅਸੀਂ ਵੀ ਮੰਜਾ ਚੱਕ ਕੇ ਉੱਥੇ ਹਸਪਤਾਲ ਲੈ ਗਏ, ਉੱਥੇ ਜਮ੍ਹਾਂ ਕਰਾਏ ਤੇ ਫਿਰ ਉੱਥੇ ਚੌਂਕੀ 'ਚ ਅਸੀਂ ਲਿਖ ਪੜ੍ਹਾਈ ਕੀਤੀ ਵੀ ਇੱਕ ਤਾਂ ਬੁੜੀ ਫੜੀਣੀ ਚਾਹੀਦੀ ਜਿਸ ਜਿਹੜੀ ਚਿੱਟਾ ਵੇਚਦੀ ਏ ਤੇ ਇੱਕ ਮੁੰਡੇ ਨੂੰ ਭਾਈ।
ਮਤਲਬ ਕੀ ਤੋਂ ਲਿਆ ਸੀ, ਤੁਹਾਨੂੰ ਪਤਾ ਹੈਗਾ ਕੌਣ ਵੇਚਦਾ?
ਹਾਂਜੀ, ਉਹਨੇ ਮੁੰਡੇ ਨੇ ਦੱਸਦਾ ਸੀ ਵੀ ਫਲਾਣੀ ਬੁੜੀ ਕੋਲ ਲਿਆ ਹੈ। ਤਾਂ ਹੀ ਸਾਨੂੰ ਪਤਾ ਲੱਗਾ, ਤਾਂ ਹੀ ਉਹਦੇ ਤੇ ਅਸੀਂ ਕਾਰਵਾਈ ਕੀਤੀ।
ਪਿੰਡ ਦੀ ਆ ਉਹ ਜਨਾਨੀ?
ਹਾਂਜੀ, ਉਸੇ ਪਿੰਡ ਦੀ ਜਿੱਥੋਂ ਲੈ ਕੇ ਲਾਇਆ ਨੇ। ਹਾਂ, ਮਲਸੀਆਂ ਦੀ ਏ। ਹਾਂਜੀ।
ਤੇ ਜਦੋਂ ਤੁਸੀਂ ਉਹਦੇ ਉੱਪਰ ਕਾਰਵਾਈ ਕਰਨ ਦਾ ਸਰਕਾਰ ਨੂੰ ਪੁਲਿਸ ਨੂੰ ਕਿਹਾ ਤੇ ਪੁਲਿਸ ਨੇ ਕੋਈ ਕਾਰਵਾਈ ਕੀਤੀ?
ਨਹੀਂ ਕੀਤੀ, ਨਹੀਂ, ਸਾਡੀ ਸੁਣੀਂਦ ਹੀ ਨਹੀਂ ਹੋਈ। ਇਹ ਕਹਿੰਦੇ ਨੇ ਆਖੇ ਅਸੀਂ ਗਏ ਆ ਤੇ ਉਹ ਤਾਂ ਆਖੇ ਪਤਾ ਉਹਨਾਂ ਦੀ ਚੋਰੀ ਹੋ ਗਈ ਹੈ ਕਿ ਸਮਾਨ ਦੀ, ਤੇ ਪਤਾ ਨਹੀਂ ਕਿੱਥੇ ਗਈ ਕਿੱਥੇ ਨਹੀਂ ਗਈ।
ਮਤਲਬ ਪੁਲਿਸ ਨੇ ਕੋਈ ਕਾਰਵਾਈ ਨਹੀਂ
ਨਹੀਂ ਕੀਤੀ, ਕੋਈ ਨਹੀਂ ਸਾਡੀ ਸੁਣੀਂਦ ਹੋਈ ਹੈ। ਵੀ ਇਹ ਤਾਂ ਖਬਰ ਉਹਨਾਂ ਨੇ ਕੀਤੀ ਹੈ ਵੀ ਇਸ ਤਰ੍ਹਾਂ ਵੀ ਕਿਉਂ ਵੀ ਹੁਣ ਚਲੋ ਆਪਾਂ ਇਹ ਕਹਿੰਦੇ ਆ ਵੀ ਸਰਕਾਰ ਬੰਦ ਕਰਾ ਦੇਵੇ, ਚਲੋ ਸਾਡੇ ਤਾਂ ਬੱਚੇ ਗਏ ਜੋ ਸਹੀ ਤੇ ਕਈਆਂ ਦੇ ਬੱਚੇ ਬਚ ਜਾਣ, ਚਲੋ ਸਾਨੂੰ ਦੁਆ ਕਰਨਗੇ ਵੀ ਆਹ ਤੁਸੀਂ ਕੀਤਾ ਨੇ।
ਜੀ।
ਹਾਂਜੀ।
ਜਿਵੇਂ ਮੈਂ ਤਸਵੀਰਾਂ 'ਚ ਦੇਖ ਰਿਹਾ, ਤੁਹਾਡਾ ਬੇਟਾ ਜਸਵੰਤ ਸਿੰਘ 2021 'ਚ ਇਹਨਾਂ ਦੀ ਡੈਥ ਹੋਈ ਆ, ਗੁਰਦੀਪ ਸਿੰਘ ਦੀ ਵੀ 21 'ਚ ਹੋਈ ਆ, ਬਲਜੀਤ ਸਿੰਘ ਦੀ 23 'ਚ ਹੋਈ ਆ ਤੇ ਉਹ ਰਾਜੂ ਸਿੰਘ ਦੀ 22 'ਚ ਹੋਈ ਆ। ਇਹ ਕਾਕਾ ਇਸ ਦੀ ਕਦੋਂ ਹੋਈ ਆ?
ਇਹਦੀ ਹੋਈ ਸੂ ਇਹ ਉਸ ਨਾਲ ਪਿੱਛੇ ਮੁਕਾਇਆ ਮੁੰਡਾ ਮੇਰਾ।
ਜੀ।
ਇਹਨੂੰ ਲੁਧਿਆਣੇ ਮੈਂ ਦਾਖਲ ਕੀਤੀ ਰੱਖਾ ਸੀ, ਕਾਲਾ ਪੀਲੀਆ ਹੋ ਗਿਆ ਸੀ ਚਿੱਟੇ ਵਿੱਚ।
ਇਹਨਾਂ ਨੇ ਵੀ ਮਤਲਬ ਚਿੱਟਾ ਹੀ ਲਾਉਂਦੇ ਸੀ?
ਹਾਂਜੀ, ਚਿੱਟਾ ਲਾਉਂਦੇ ਸੀਗੇ।
ਜੀ।
ਸਭ ਚਿੱਟਾ ਹੀ ਨਾਲ ਹੀ ਗਏ ਨੂੰ। ਚਲੋ ਇਹਨਾਂ ਦਾ ਡੈਡੀ ਦਾਰੂ ਪੀਂਦਾ ਸੀ ਤੇ ਉਹ ਦੂਜਾ ਕੇ ਆਦੇ ਨਾਨਕਾ ਦਾ ਬਾਲਣ ਚੁਕਾਉਣ ਗਿਆ ਸੀ ਤੇ ਉੱਥੇ ਟਰਾਲੀ ਥੱਲੇ ਆ ਕੇ ਮਰ ਗਿਆ।
ਜੀ।
ਡਿੱਗ ਪਿਆ। ਆ ਉਹਦਾ ਵੀ ਨਸ਼ਾ ਕੀਤਾ ਹੋਇਆ ਸੀ, ਦਾਰੂ ਦੂਰੂ ਵੱਧ ਪੀਤੀ ਹੋਈ ਸੀ।
ਤੁਸੀਂ ਕਹੀ ਜਾਂਦੇ ਹੋ ਕਿ ਮੁੰਡੇ ਨੇ ਉੱਥੋਂ ਜਿਹੜੀ ਕੋਈ ਜਨਾਨੀ ਚਿੱਟਾ ਵੇਚਦੀ ਆ ਉਹ ਤੋਂ ਲਿਆ ਤੇ ਉਸ ਤੋਂ ਬਾਅਦ ਇਹਨਾਂ ਦੀ ਇਹ ਘਟਨਾ ਹੋਈ ਆ, ਪਰ ਸਰਕਾਰ ਤਾਂ ਕਹਿੰਦੀ ਹੈ ਕਿ ਨਸ਼ਾ ਜਮਾ ਖਤਮ ਹੋ ਗਿਆ।
ਨਾ ਨਾ, ਕੋਈ ਖਤਮ ਨਹੀਂ ਹੋਇਆ, ਇੱਥੇ ਤਾਂ ਫੁੱਲ ਵਟਾ ਫੁੱਲ ਵਿਕਦਾ ਹੈ, ਕੋਈ ਤੀਲੇ ਜੇ ਤਾਂ ਨਹੀਂ ਕੋਈ ਫਰਕ ਪਿਆ, ਸਗੋਂ ਵੱਧ ਤੋਂ ਵੱਧ ਕੰਮ ਚੱਲਾ ਖੜਾ ਹੈ। ਬੜਾ ਚੱਲਾ ਖੜਾ ਹੈ ਨਾ, ਸਾਰੀ ਸਾਰੀ ਰਾਤ ਲੋਕੀ ਲਿਆਉਂਦਾ ਹੈ ਗੱਡੀਆਂ ਤੇ ਮੋਟਰਸਾਈਕਲਾਂ ਤੇ। ਇੱਥੋਂ ਤਿੰਨ ਚਾਰ ਅਸੀਂ ਰਾਤ ਦੇ 12-1 ਵਜੇ ਤੱਕ ਲੰਘਦੇ ਨੇ ਮੋਟਰਸਾਈਕਲ। ਹਾਂਜੀ, ਕੋਈ ਸਰਕਾਰ ਨੇ ਕੋਈ ਬਾਣ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤਾ ਹੈ। ਬਾਣ ਹੋਈ ਹੁੰਦੀ ਤੇ ਕਦੋਂ ਦੇ ਬੱਚੇ ਜਿੰਨੇ ਕਿਤੇ ਕਿਤੇ ਸੁਣਨੇ ਆ ਵੀ ਕਿਤੇ ਇੱਕ ਮਾਰ ਗਿਆ, ਕਿਤੇ ਦੋ ਮਾਰ ਗਏ ਪਿੰਡਾਂ ਵਿੱਚ, ਐ ਤਰ੍ਹਾਂ ਹੀ ਬਸ ਟੁਰੇ ਜਾਂਦੇ ਨੇ ਵੀ ਟੀਕੇ ਵਿੱਚ ਕੋਈ ਵੀ ਕੋਈ ਕਿੱਥੇ ਪਿਆ ਰੋ ਰੋ ਥਾਂ ਤੇ ਕੋਈ ਕਿੱਥੇ ਪਿਆ ਹੈ। ਇਹ ਵੀ ਨਹੀਂ ਘਰੇ ਵੀ ਮੁੱਕਦੇ ਪਏ ਨੇ, ਬਾਹਰ ਦੇ ਬਾਹਰ ਹੀ ਮੁੱਕੀ ਜਾਂਦੇ ਨੇ। ਚਿੱਟੇ ਲੱਗੇ ਉਵੇਂ ਹੀ ਲੱਗੀਆਂ ਹੁੰਦੀਆਂ ਨੇ ਸਰਿੰਜਾਂ ਜਿਹੀਆਂ, ਹੋਰ ਬਹੁਤ ਮੁੱਕ ਗਏ ਨੇ।
ਹੁਣ ਪਰਿਵਾਰ 'ਚ ਤੁਸੀਂ, ਤੁਹਾਡੇ ਨਾਲ ਕੌਣ-ਕੌਣ ਰਹਿ ਗਏ?
ਅਸੀਂ ਤਿੰਨੇ ਰਹਿ ਗਏ, ਇੱਕ ਮੇਰਾ ਪੋਤਾ ਛੋਟਾ ਜਿਹਾ, ਇੱਕ ਮੇਰੀ ਨੂੰਹ, ਇੱਕ ਮੈਂ, ਬਸ। ਹਾਂਜੀ।
ਅੱਛਾ, 2-3 ਦਿਨ ਹੋ ਗਏ ਇਸ ਘਟਨਾ ਨੂੰ, ਇੱਥੋਂ ਦੀ ਐਮਐਲਏ ਬੀਬੀ ਸਰਬਜੀਤ ਕੌਰ ਮਾਣੂਕੇ ਜਾਂ ਕਿਸੇ ਹੋਰ ਲੀਡਰ ਨੇ ਕੋਈ ਗੇੜਾ ਮਾਰਿਆ?
ਨਹੀਂ ਨਹੀਂ ਨਹੀਂ, ਉਹ ਤਾਂ ਸਹੀ ਘਰਾਂ ਨੇ ਮਾਰਾ ਹੈ ਤੇ ਸਾਨੂੰ ਪਤਾ ਨਹੀਂ ਵੀ ਕਿਹੜੇ ਕਿਹੜੇ ਆਏ ਨੇ ਤੇ ਕਿਹੜੇ ਕਿਹੜੇ ਨਹੀਂ ਆਏ ਨੇ। ਹਾਂਜੀ।
ਕੋਈ ਉਦੋਂ ਬਾਅਦ ਕੋਈ ਪੁਲਿਸ ਆਈ ਹੋਵੇ ਵੀ ਅਸੀਂ ਕਾਰਵਾਈ ਕਰਤੀ ਕੋਈ ਤੁਹਾਨੂੰ?
ਨਾ ਨਾ, ਪੁਲਿਸ ਵਾਲੇ ਤਾਂ ਆਏ ਹੀ ਨਹੀਂ ਗੇ, ਉਹ ਤਾਂ ਆਏ ਨਹੀਂ ਗੇ, ਉਹ ਤਾਂ ਸਾਡੇ ਬਾਹਰ ਮੂਹਰੇ ਨਹੀਂ ਆਏ। ਹਾਂ, ਦੂਜੀਆਂ ਪਾਰਟੀਆਂ ਆਉਂਦੀਆਂ ਪਈਆਂ ਨੇ, ਜਿਨ੍ਹਾਂ ਨੂੰ ਬਈ ਅਸੀਂ ਇਤਲਾਹ ਕੀਤੀ ਹੋਈ ਹੈ, ਅਸੀਂ ਵੇਲੇ ਅਖਬਾਰਾਂ ਕਢਾ ਦਿੱਤੀਆਂ ਵੀ ਆ ਇੰਨਾ ਕੁਛ ਹੋਇਆ ਖੜਾ ਹੈ।
ਜੀ।
ਹਾਂਜੀ, ਇਹ ਅਖਬਾਰਾਂ ਦੇ ਵਿੱਚ ਹੀ ਸਾਰਿਆਂ ਨੂੰ ਪਤਾ ਲੱਗਾ, ਨਹੀਂ ਤਾਂ ਉਂਝ ਕਿਸੇ ਨੂੰ ਕੀ ਪਤਾ ਸੀ ਕੀ ਇੱਥੇ ਹੈਗਾ ਕੀ ਨਹੀਂ ਹੈਗਾ।
ਜਿਵੇਂ ਮਾਤਾ ਜੀ ਕਹਿੰਦੇ ਨੇ ਕਿ ਚਿੱਟਾ ਸ਼ਰੇਆਮ ਵਿਕਦਾ ਹੈਗਾ, ਤੇ ਸਹੀ ਗੱਲ ਹੈ?
ਹਾਂ, ਸਹੀ ਗੱਲ ਹੈ।
ਝੂਠ
ਆਹ ਮਣਸੀਆਂ ਬਾਜਾਂ ਤਾਂ ਬਹੁਤ ਵਿਕਦਾ, ਉੱਥੇ ਤਾਂ ਬਾਹਲਾ ਹੀ ਵਿਕੀ ਜਾਂਦਾ।
ਸਰਕਾਰ ਤਾਂ ਕਹਿੰਦੀ ਖਤਮ ਕਰਤਾ।
ਖਤਮ ਜਮਾ ਹੀ ਨਹੀਂ ਹੋਇਆ।
ਬੈਠੇ ਨੇ ਅਗਲੇ।
ਅੱਗੇ ਜਾ ਉਹਨਾਂ ਦੇ ਘਰ।
ਕਈਆਂ ਵਾਰੀ ਐਲਾਨ ਦੇ ਕੇ ਰੱਖ ਘਰ ਡੇਗਨੇ ਆ, ਫਿਰ ਛੱਡ ਜਾਂਦੇ ਨੇ, ਫਿਰ ਡੇਗ ਨੂੰ ਪਤਾ ਨਹੀਂ ਲੈ ਦੇ ਕੇ ਛੱਡ ਦਿੰਦੇ ਨੇ।
ਸਰਕਾਰ ਨੇ ਤਾਂ ਨਸ਼ਾ ਵੇਚਣ ਵਾਲੇ ਦੇ ਘਰ ਬਹੁਤ ਢਾਤੇ।
ਹਾਂ, ਨਹੀਂ ਨਹੀਂ, ਕੋਈ ਨਹੀਂ ਢਾਇਆ, ਇੱਕ ਵੀ ਨਹੀਂ ਡੇਗਿਆ।
ਇੱਥੇ ਮਣਸੀਆਂ
ਨਾ ਨਾ, ਇੱਥੇ ਤਾਂ ਇਹ ਅਸੀਂ ਇੱਕ ਹੀ ਨਹੀਂ ਵੇਖਿਆ। ਸਭ ਦੇ ਖਲੇ ਨੂੰ ਉਵੇਂ ਇਤਲਾਹ ਦੇ ਜਾਂਦੇ ਸੀ ਤੇ ਅਗਾਂਹ ਉਹਨਾਂ ਡੇਗੇ ਨਹੀਂ ਗੇ। ਹਾਂਜੀ।
ਸਾਡੇ ਤੇ ਮੰਗ ਏ ਬਈ ਚਿੱਟਾ ਬੰਦ ਹੋ ਜਾਵੇ ਤੇ ਆ ਮਣਸੀਆਂ ਪੱਟਾ ਜਾਵੇ ਤਾਂ ਚੰਗਾ। ਮਣਸੀਆਂ ਬਾਜਾ।
ਜਿਹੜਾ ਫੌਜ ਤੇ ਚੀਜ਼ ਨਾ ਆਵੇ ਤੇ ਜਿਨ੍ਹਾਂ ਦੇ ਬੱਚੇ ਥੋੜੇ ਬਚ ਜਾਵਣ, ਅਸੀਂ ਉਹ ਕਹਿੰਦੇ ਆ ਵੀ ਚਲੋ ਸਾਨੂੰ ਦੁਆ ਕਰਨਗੇ, ਚਲੋ ਸਾਡੇ ਤਾਂ ਬੱਚੇ ਗਏ ਜੋ ਸਹੀ ਹੈਂ, ਤੇ ਚਲੋ ਕਈਆਂ ਦੇ ਬੱਚੇ ਬਚ ਗਏ ਤੇ ਉਹ ਸਾਨੂੰ ਦੁਆ ਕਰਨਗੇ ਵੀ ਆਹ ਕੰਮ ਕੀਤਾ ਨੇ ਤੇ ਕੰਮ ਬੰਦ ਹੋਇਆ ਹੈ। ਹਾਂਜੀ।
ਚਿੱਟਾ ਬੰਦ ਹੋਣਾ ਚਾਹੀਦਾ, ਹੋਰ ਕੁਛ ਵੀ ਸਾਨੂੰ ਨਹੀਂ ਚਾਹੀਦਾ। ਹਾਂ, ਇੱਕ ਉਹ ਬੁੜੀ ਜਿਸ ਨੇ ਵੇਚਦੀ ਉਹਦੇ ਤੇ ਕਾਰਵਾਈ ਕਰਨੀ ਚਾਹੀਦੀ ਹੈ।
ਹਾਲੇ ਤੱਕ ਕੋਈ ਕਾਰਵਾਈ ਨਹੀਂ?
ਹਾਂ, ਅਜੇ ਨਾ ਫੜੀ ਨਹੀਂ ਅਜੇ। ਹਾਂ, ਕੀ ਪਤਾ ਹੁਣ ਇਹਨਾਂ ਨੂੰ ਲੈ ਦੇ ਕੇ ਪੁਲਿਸ ਵਾਲਿਆਂ ਛੱਡ
ਪੁਲਿਸ ਵਾਲੇ ਕਹਿੰਦੇ ਨੇ ਉਲਟਾ ਅਖੇ ਉਹ ਤਾਂ ਕਿ ਉਹਦੇ ਘਰ ਦੀ ਚੋਰੀ ਹੋ ਗਈ, ਪਤਾ ਨਹੀਂ ਕਿੱਥੇ ਗਈ ਅਖੇ ਵੀ ਚੋਰੀ ਕਿੱਥੇ ਹੋ ਗਈ ਸਮਾਨ ਦੀ, ਵੀ ਤੂੰ ਚੁਕਾਇਆ ਜੇ ਤੁਸੀਂ ਤੇ ਤਾਂ ਉਹ ਅਗਾ ਪਿੱਛਾ ਨਿਕਲੀ ਬੁੜੀ। ਨਾਲੇ ਉਹਦਾ ਦੋ ਚਾਰ ਦੇ ਅੱਗੇ ਬੰਦਾ ਫੜੀਚਾ ਤੇ ਉਦੋਂ ਬਾਅਦ ਉਹ ਕੰਮ ਕਰਨ ਲੱਗ ਪਈ ਉਹਦੀ ਥਾਂ ਤੇ। ਆ ਉਹਨੂੰ ਛੱਡਤਾ ਨੇ ਇੱਕ ਨੂੰ, ਉਹਦੇ ਘਰ ਵਾਲੀ ਨੂੰ, ਤੇ ਉਹਦੇ ਘਰ ਵਾਲੇ ਨੂੰ ਫੜ ਲਗਾਏ। ਵੀ ਇਹ ਕੀ ਹੋ ਸਕਦਾ ਹੈ? ਹੈਂ।
ਬੇਹੱਦ ਦੁਖਦਾਇਕ ਗੱਲਾਂ ਨੇ, ਬੇਹੱਦ ਚਿੰਤਾਜਨਕ ਨੇ, ਬਹੁਤ ਗੰਭੀਰ ਹੈ, ਜਿੱਥੇ ਸਰਕਾਰਾਂ ਇਸ ਤੇ ਰੱਜ ਕੇ ਸਿਆਸਤ ਕਰਦੀਆਂ ਨੇ। ਮੁੱਖ ਮੰਤਰੀ ਸਾਹਿਬ ਹਰ ਉਸ ਮੰਚ ਤੋਂ ਬੜੇ ਜ਼ੋਰ ਨਾਲ ਕਹਿੰਦੇ ਆ ਕਿ ਪੰਜਾਬ ਨਸ਼ਾ ਮੁਕਤ ਕਰਤਾ, ਪਰ ਪੰਜਾਬ ਦੀਆਂ ਅਸਲ ਗਰਾਊਂਡ ਤਸਵੀਰਾਂ ਕੀ ਨੇ? ਉਹ ਇਹ ਨੇ ਜਿੱਥੇ ਇੱਕ ਪਰਿਵਾਰ ਦੇ 7 ਜੀ।
ਨਸ਼ੇ ਕਾਰਨ ਇਸ ਦੁਨੀਆ ਤੋਂ ਰੁਖਸਤ ਹੋ ਗਏ। ਆਪਣੇ ਆਪ ਦੇ ਵਿੱਚ ਇਹ ਉਹਨਾਂ ਸਰਕਾਰਾਂ ਦੇ ਉੱਪਰ ਵੀ ਇੱਕ ਤਰ੍ਹਾਂ ਦਾ ਸਵਾਲ ਹੈ, ਇੱਕ ਤਰ੍ਹਾਂ ਦਾ ਕਲੰਕ ਹੈ ਉਹਨਾਂ ਸਰਕਾਰਾਂ ਦੇ ਉੱਪਰ ਜਿਹੜੇ ਇਸ ਦੇ ਉੱਪਰ ਸਿਆਸਤ ਕਰ ਰਹੀਆਂ ਨੇ। ਪਰਿਵਾਰ ਦੇ ਹੋਰ ਮੈਂਬਰਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਅੱਗੇ ਜੋ ਉਸ ਨਸ਼ੇ ਦੀ ਸਥਿਤੀ ਹੈ ਇਸ ਏਰੀਏ ਦੇ ਵਿੱਚ, ਉਹਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਵੀਰੇ, ਤੁਹਾਡਾ ਨਾਮ ਜਾਣਨਾ ਚਾਹਾਂਗੇ।
ਜਸਵੀਰ ਸਿੰਘ।
ਤੁਸੀਂ ਤੁਹਾਡੇ ਕੀ ਲੱਗਦੇ ਸੀ?
ਮੇਰੇ ਬ੍ਰਦਰ ਸੀ। ਹਾਂ, ਸਾਰੇ ਬ੍ਰਦਰ ਹੀ ਆ, ਛੇ ਦੇ ਛੇ ਨਸ਼ਿਆਂ ਨਾਲ ਹੀ ਪੂਰੇ ਹੋਏ ਸੀ। ਹਾਂ, ਚਿੱਟਾ ਲਾ ਕੇ। ਕੋਈ ਸਾਡੀ ਹਾਲੀ ਤੱਕ ਸੁਣਵਾਈ ਨਹੀਂ ਹੋਈ। ਮਤਲਬ ਪਰਚਾ ਪਾਇਆ ਪਰ ਉਹ ਲੇਡੀਜ਼ ਨਹੀਂ ਚੱਕ ਰਹੇ। ਦੂਜੇ ਨੂੰ ਤਾਂ ਫੜ ਲਿਆ ਜਿਹੜਾ ਇਹਦੇ ਮੁੰਡੇ ਦੇ ਨਾਲ ਸੀਗਾ, ਟੀਕਾ ਲਾਉਂਦਾ ਸੀ, ਉਹਨੂੰ ਤਾਂ ਚੱਕ ਲਿਆ, ਜਿਹੜੀ ਲੇਡੀ ਸੀ ਉਹਨੂੰ ਨਹੀਂ ਚੱਕਿਆ ਹਾਲੀ ਤੱਕ। 4-5 ਦਿਨ ਹੋ ਗਏ, ਕੋਈ ਪਤਾ ਨਹੀਂ। ਕਹਿੰਦੇ ਸਾਨੂੰ ਕੁਛ ਪਤਾ ਨਹੀਂ ਲੱਗ ਰਿਹਾ, ਪਤਾ ਨਹੀਂ ਕੀ, ਸਮਝ ਤੋਂ ਬਾਹਰ ਹੀ ਆ।
ਪਹਿਲਾਂ ਨਹੀਂ ਪਤਾ ਲੱਗਿਆ ਤੁਹਾਨੂੰ? ਜਿਵੇਂ ਆਪਾਂ ਨੂੰ ਥੋੜ੍ਹਾ ਸੁਭਾਅ ਤੋਂ ਪਤਾ ਲੱਗ ਜਾਂਦਾ ਵੀ ਸਾਡਾ ਮੁੰਡਾ ਜਿਹੜਾ ਹੈਗਾ ਨਸ਼ਾ ਪੱਤਾ ਕਰਨ ਲੱਗ ਗਿਆ, ਕੋਈ ਪਹਿਲਾਂ ਨਹੀਂ ਕੋਈ?
ਸਾਨੂੰ ਕੋਈ ਇੱਦਾਂ ਦੀ ਜਾਣਕਾਰੀ ਵੀ ਨਹੀਂ ਸੀਗੀ। ਸਾਡੇ ਨਾਲ ਕੰਮ 'ਤੇ ਵੀ ਕੰਮ ਵੀ ਕਰਦਾ ਰਿਹਾ, ਬੱਬੇ ਲਾਲ ਸਿੰਘ ਦੀ ਸੇਵਾ ਵੀ ਕਰਦੇ ਰਹੇ ਬਹੁਤ। ਮੇਲੇ ਤੋਂ ਹੀ ਚਲਿਆ ਗਿਆ ਯਕਦਮ, ਸਾਨੂੰ ਤਾਂ ਇੰਨਾ ਪਤਾ ਵੀ ਨਹੀਂ ਸੀ ਵੀ ਆਹ ਕੁਛ ਕਰਦਾ। ਇਹਦਾ ਉਦੋਂ ਪਤਾ ਲੱਗਿਆ ਜਦੋਂ ਡੈਥ ਹੋ ਗਈ ਵੀ ਇੱਦਾਂ ਕਰਕੇ ਟੀਕੇ ਨਾਲ ਮੌਤ ਹੋ ਗਈ ਉਹਦੀ।
ਜਿਹੜਾ ਮੁੰਡਾ ਲੈ ਕੇ ਗਿਆ ਸੀ, ਉਹਨੇ ਕੋਈ ਬਿਆਨ ਦਿੱਤੇ ਹੋਣਗੇ, ਉਹਨੇ ਦੱਸਿਆ ਹੋਣਾ।
ਹਾਂਜੀ, ਹਾਂਜੀ, ਉਹਨੇ ਦੱਸਿਆ ਸੀ ਸਾਰਾ ਕੁਛ। ਕਹਿੰਦਾ ਮੇਰੇ ਨਾਲ ਪਹਿਲਾਂ ਵੀ ਕਰਦਾ ਰਿਹਾ, ਕਹਿੰਦਾ ਮੈਂ ਟੀਕਾ ਲਾਇਆ ਉਹਦੇ ਤੋਂ, ਟੀਕਾ ਲਾਉਣ ਸਾਰ ਹੀ ਉਹਦੀ ਡੈਥ ਹੋ ਗਈ। ਮਤਲਬ ਓਵਰਡੋਜ਼ ਹੋ ਗਿਆ ਕੋਈ, ਮਤਲਬ ਸਰੀਰ 'ਤੇ ਝੱਲ ਨਹੀਂ ਪਾਇਆ। ਹਾਂ।
ਤੇ ਜਿਵੇਂ ਮਾਤਾ ਜੀ ਦੱਸ ਰਹੇ ਆ, ਤੁਸੀਂ ਵੀ ਦੱਸ ਰਹੇ ਹੋ ਵੀ ਪੁਲਿਸ ਨੇ ਕੋਈ ਕਾਰਵਾਈ ਵੀ ਨਹੀਂ ਕੀਤੀ।
ਕੋਈ ਨਹੀਂ ਕੀਤੀ ਸਰ, ਹਾਲੀ ਤੱਕ ਕੁਛ ਵੀ ਨਹੀਂ ਕੀਤਾ। ਕਹਿੰਦੇ ਹਾਲੀ ਲੱਭ ਨਹੀਂ ਰਿਹਾ, ਕੋਸ਼ਿਸ਼ ਕਰ ਰਹੇ ਹਾਂ। ਮੈਂ ਕੋਸ਼ਿਸ਼ ਕਿੱਦਾਂ, ਸਭ ਕੁਛ ਕਰ ਸਕਦੇ ਹੋ, ਲੱਭ ਵੀ ਸਕਦੇ ਹੋ ਉਹਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਕੁਛ, ਉਹਨਾਂ ਦੇ ਘਰ ਵੀ ਮੈਂ ਕਿਹਾ ਉਵੇਂ ਪਿਆ। ਤੁਸੀਂ ਉਹਨਾਂ ਨੂੰ ਹੁਣ ਉਹਨਾਂ ਦੇ ਪਸ਼ੂ ਵੀ ਰੱਖੇ ਆ ਜਿਨ੍ਹਾਂ ਦੇ ਪਰਚਾ ਪਿਆ, ਸਾਰਾ ਕੁਛ ਉਹਨਾਂ ਨੂੰ ਹੋਈ ਜਾਂਦਾ, ਪਸ਼ੂਆਂ ਨੂੰ ਪੱਠੇ ਪੁੱਠੇ ਸਾਰਾ ਕੁਛ ਹੋਣਗੇ ਤਾਂ ਹੀ ਪਾਈ ਜਾਂਦੇ, ਇੱਥੇ ਕੌਣ ਪਾਊਗਾ?
ਉਹ ਔਰਤ ਤੁਹਾਡੇ ਪਿੰਡ ਦੀ ਹੈ ਜਾਂ ਹੋਰ ਪਿੰਡ ਦੀ?
ਆਪਣੇ ਮਨਸੀਆਂ ਬਾਜਣ ਦੀ ਆ, ਘੋੜਿਆਂ ਵਾਲਾ ਪੁੱਲ ਦੀ ਉੱਥੇ ਰਹਿਣ ਵਾਲੀ ਆ।
ਹਾਂ ਜੀ।
ਉਹਨੇ ਸਮਾਨ ਦਿੱਤਾ, ਉਹ ਮੁੰਡਾ ਜਿਹੜਾ ਫੜਿਆ ਉਹਨੇ ਬਿਆਨ ਦਿੱਤੇ ਵੀ ਉਹਦੇ ਕੋਲ ਅਸੀਂ ਸਮਾਨ ਲਿਆਂਦਾ ਇੱਦਾਂ ਕਰਕੇ ਇੰਨੇ ਪੈਸਿਆਂ ਦਾ, 400 ਰੁਪਏ ਦਾ ਕਹਿੰਦੇ ਸਮਾਨ ਲਿਆਂਦਾ, ਉੱਥੋਂ ਲਾਇਆ ਅਤੇ ਉੱਥੇ ਹੀ ਪੂਰਾ ਹੋ ਗਿਆ।
ਸਰਕਾਰ ਤਾਂ ਕਹਿੰਦੀ ਨਸ਼ਾ ਖਤਮ ਹੋ ਗਿਆ, ਚਿੱਟਾ ਮਿਲਦਾ ਨਹੀਂ।
ਕੁਛ ਨਹੀਂ ਹੋਇਆ ਸਰ, ਬਹੁਤ ਜ਼ਿਆਦਾ ਇੱਥੇ ਤਾਂ ਆਮ ਹੀ ਮਿਲੀ ਜਾਂਦਾ, ਜਿਵੇਂ ਪਤਾ ਨਹੀਂ ਕੀ ਕੁਛ ਆ, ਦੁਕਾਨਾਂ ਤੋਂ ਆਮ ਚੀਜ਼ਾਂ ਮਿਲ ਜਾਂਦੀ, ਉੱਦਾਂ ਹੀ ਮਿਲੀ ਜਾਂਦਾ। ਜਿੰਨਾ ਮਰਜ਼ੀ ਮਨਸੀਆਂ ਤੋਂ ਕੋਈ ਮਰਜ਼ੀ ਜਾ ਕੇ ਲੈ ਸਕਦਾ ਸਮਾਨ, ਕੁਛ ਵੀ, ਹਰੇਕ ਚੀਜ਼ ਮਿਲਦੀ ਉੱਥੋਂ, ਚਿੱਟੇ ਤੋਂ ਲੈ ਕੇ ਹਰੇਕ ਚੀਜ਼, ਪ੍ਰੈਗੇ ਤੱਕ ਹਰੇਕ ਚੀਜ਼ ਮਿਲਦੀ ਹੈ। ਦਾਰੂ ਵੀ ਉੱਥੇ ਆ, ਪ੍ਰੈਗਾ ਵੀ ਉੱਥੇ ਆ, ਚਿੱਟਾ ਵੀ ਉੱਥੇ ਆ, ਸਾਰੀ ਚੀਜ਼ ਉੱਥੋਂ ਮਿਲਦੀ ਆ।
ਤੇ ਜਿਹੜੇ ਸਰਕਾਰ ਨੇ ਯੁੱਧ ਚਲਾਏ ਆ, ਉਹਦਾ ਕੋਈ ਅਸਰ ਨਹੀਂ ਹੋਇਆ?
ਕੁਛ ਵੀ ਲੈ ਸਕਦੇ। ਕੁਛ ਨਹੀਂ ਹੋਇਆ ਸਰ, ਉਹਦਾ ਤਾਂ ਕੋਈ ਫਾਇਦਾ ਹੀ ਨਹੀਂ ਆ। ਉਹ ਨਾਲੇ ਉੱਧਰ ਕੁਛ ਵੀ ਨਹੀਂ ਹੋਇਆ, ਇੱਥੇ ਤਾਂ ਆਮ ਹੀ ਮਿਲੀ ਜਾਂਦਾ ਸਭ ਕੁਛ, ਸ਼ਰੇਆਮ ਹੀ ਐਂ ਜਿਵੇਂ ਹੱਥੇ ਚੱਕੀ ਫਿਰਦੇ ਹੁੰਦੇ, ਜਿਹਦੇ ਕੋਲ ਮਰਜ਼ੀ ਲੈ ਲਓ, ਉਹੀ ਦੇ ਦਿੰਦਾ ਸਮਾਨ।
ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਹਾਂ ਤਸਵੀਰਾਂ, ਇੱਕ ਸਾਰਾ ਘਰ ਖਾਲੀ ਹੋ ਗਿਆ, ਘਰ ਦੇ ਵਿੱਚ ਮਾਤਾ ਤੇ ਲੇਡੀਜ਼ ਰਹਿ ਗਈਆਂ ਨੇ।
ਹਾਂਜੀ ਸਰ। ਹਾਂਜੀ ਸਰ।
ਬਹੁਤ ਦੁੱਖ ਦੀ ਗੱਲ ਆ।
ਹਾਂਜੀ ਹਾਂਜੀ।
ਧੰਨ ਮਾਤਾ ਦਾ ਜਿਗਰਾ ਜਿਹਨੇ ਛੇ ਪੁੱਤ ਜਰ ਲਏ, ਆਪਦੇ ਹੱਥੀਂ ਤੋਰੇ, ਹੈ ਨਾ?
ਹਾਂਜੀ ਹਾਂਜੀ। ਹਾਂਜੀ।
ਬਹੁਤ ਵੱਡੀ ਗੱਲ ਹੁੰਦੀ ਹੈ, ਗੱਚ ਭਰਦਾ ਇਹ ਗੱਲ ਕਹਿੰਦੇ ਆ।
ਹਾਂਜੀ ਸਰ, ਅੱਗੇ ਵੀ ਅਸੀਂ ਖਬਰ ਲਾਈ ਸੀ, ਅੱਗੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ। ਖਬਰ ਬਹੁਤ ਚੱਲੀ ਅੱਗੇ ਵੀ, ਬਸ ਇੱਦਾਂ ਹੀ ਕੰਮ ਠੱਪ ਹੋ ਗਿਆ। ਕਿਸੇ ਨੂੰ ਕੁਛ ਨਹੀਂ ਚੱਕਿਆ, ਨਾ ਕਿਸੇ ਦੇ ਪਰਚਾ ਪਿਆ। ਬਲਜੀਤ ਸਿੰਘ ਦੀ ਪਹਿਲਾਂ ਡੈੱਥ ਹੋਈ ਆਹ, ਸਾਲ ਕੁ ਹੀ ਹੋਇਆ ਪਿੱਛੇ ਡੈੱਥ ਹੋਈ ਆ ਉਹਦੀ, ਉਹਦਾ ਵੀ ਕੁਛ ਨਹੀਂ ਬਣਿਆ। ਅਤੇ ਹੁਣ ਦੇਖੋ ਕੀ ਕਰਦੇ ਆ, ਕਹਿੰਦੇ ਕਰ ਰਹੇ ਹਾਂ, ਕਰ ਰਹੇ ਹਾਂ, ਬਸ ਪਰਚਾ ਪਾ ਤਾ, ਬਸ ਇੱਦਾਂ ਹੀ ਕਹੀ ਜਾਂਦੇ ਹੁਣ।
ਤੁਹਾਡਾ ਹਲਕਾ ਬੀਬੀ ਮਾਣੋਕੇ ਦੇ ਉਸ ਚ ਆਉਂਦਾ ਹੈਗਾ, ਉਹਨੇ ਕੋਈ ਗੇੜਾ ਮਾਰਿਆ ਜਿੱਦੇ ਦੀ ਕੋਈ ਗੱਲ ਹੋਈ ਆ?
ਇੱਥੇ ਸਰ ਕੋਈ ਵੀ ਨਹੀਂ ਆਇਆ, ਮਾਣੂਕੇ ਵਾਲਾ ਕੁਛ ਵੀ ਨਹੀਂ ਆਇਆ ਇਕੱਲਾ। ਕੱਲ੍ਹ ਵੀ ਆਏ ਸੀ ਇੱਕ ਪ੍ਰਧਾਨ ਉੱਧਰੋਂ ਦੇ ਸੀਗੇ ਆਪਣੇ ਚੰਡੀਗੜ੍ਹ ਦੇ BJP ਦੇ, ਉਹ ਆਏ ਸੀ ਇਕੱਲੇ ਬਸ, ਹੋਰ ਕੋਈ ਨਹੀਂ ਆਇਆ ਇੱਥੇ ਸਰ।
ਜੀ।
ਕੋਈ ਨਹੀਂ ਇੱਥੇ ਹੋਰ ਪੁੱਛ ਦੱਸ ਹੋਈ, ਕੁਛ ਨਹੀਂ ਹੋਇਆ, ਕੋਈ ਸਰਕਾਰ ਨਹੀਂ ਆਈ, ਕੁਛ ਨਹੀਂ। ਕੋਈ ਆ ਵੀ ਸਕਦੇ ਆ ਵੀ ਇੰਨੇ ਚਲੇ ਗਏ ਵੀ ਇੰਨਾ ਸਮਾਨ ਇੰਨਾ ਚਿੱਟਾ ਦੇ ਰਹੇ ਆ ਵੀ ਕਿੱਥੋਂ ਆ ਰਿਹਾ ਕਿੱਥੋਂ ਨਹੀਂ, ਉਹਨਾਂ ਨੂੰ ਪਤਾ ਹੀ ਆ ਸਾਰਾ ਕਿੱਥੋਂ ਆਉਂਦਾ ਕਿੱਥੋਂ ਨਹੀਂ। ਮਾਣੂਕੇ ਵਾਲੀ ਤਾਂ ਇੱਥੇ ਪੈਰ ਹੀ ਨਹੀਂ ਪਾਇਆ ਉਹਨੇ, ਸਾਡੇ ਪਿੰਡ ਵਿੱਚ ਨਹੀਂ ਗੇੜਾ ਮਾਰਿਆ।
ਅੱਛਾ
ਹੋਰ ਦੱਸੋ।
ਬਾਈ ਜੀ, ਜਿਵੇਂ ਵੀਰ ਨੇ ਦੱਸਿਆ ਵੀ ਚਿੱਟਾ ਸ਼ਰੇਆਮ ਨਸ਼ਾ, ਕੋਈ ਮਰਜ਼ੀ ਲੈ ਲਓ, ਸ਼ਰੇਆਮ ਵਿਕਦਾ।
ਹਾਂਜੀ, ਸ਼ਰੇਆਮ ਵਿਕਦਾ ਜੀ, ਕੋਈ ਡਰ ਡੱਕਰ ਹੈ ਨਹੀਂ।
ਹਾਂ। ਹਾਂ।
ਜੇ ਕੋਈ ਮਤਲਬ ਜੇ ਅਸੀਂ ਜੇ ਕਾਰਵਾਈ ਕਰਾਉਂਦੇ ਨਾ, ਸਾਨੂੰ ਧਮਕੀਆਂ ਆਉਂਦੀਆਂ ਜੀ, ਕਹਿੰਦੇ ਤੁਹਾਨੂੰ ਮਾਰ ਦਾਂਗੇ।
ਮਤਲਬ ਜੇ ਤੁਸੀਂ ਕਾਰਵਾਈ ਕਰਵਾਉਂਦੇ ਹੋ, ਤੁਹਾਨੂੰ ਧਮਕੀਆਂ ਆਉਂਦੀਆਂ?
ਹਾਂਜੀ, ਕਹਿੰਦੇ ਤੁਹਾਨੂੰ ਮਾਰ ਦੇਣਾ ਜੀ।
ਸਾਨੂੰ ਚੌਂਕੀ ਵੱਲੋਂ ਧਮਕੀਆਂ ਆ ਰਹੀਆਂ ਸਰ, ਕਹਿੰਦੇ ਇੱਦਾਂ ਤੁਸੀਂ ਧਰਨਾ ਕਾਹਤੋਂ, ਰੋਡ ਕਾਹਤੋਂ ਜਾਮ ਕੀਤਾ ਸੀ? ਰੋਡ ਰਾਤ ਨੂੰ ਜਾਮ, ਜਦੋਂ ਮੇਰੇ ਭਰਾ ਦੀ ਡੈੱਥ ਹੋਈ ਉਦੋਂ ਰੋਡ ਜਾਮ ਕੀਤਾ।
ਹੂੰ।
ਉੱਧਰੋਂ ਚੌਂਕੀ ਵਾਲੇ ਬਾਬੇ ਨੇ ਕਿਹਾ, ਕਹਿੰਦਾ ਮੈਂ ਇੱਦਾਂ ਕਰ ਦੂੰ, ਇੱਦਾਂ ਤੇਰੇ 'ਤੇ ਪਰਚਾ ਪਾ ਦੂੰ।
ਪਰਚਾ ਕਰ ਦਿਓ।
ਮੈਂ ਕਿਹਾ ਮੇਰੇ 'ਤੇ ਕਾਹਦਾ ਪਰਚਾ ਪਏਗਾ, ਮੇਰਾ ਭਰਾ ਮਰਿਆ, ਮੈਨੂੰ ਤਾਂ ਹੱਕ ਕਰਨਾ ਹੀ ਪੈਣਾ, ਇੱਦਾਂ ਥੋੜ੍ਹੀ ਹੁਣ ਅਸੀਂ ਚੁੱਪ ਕਰ ਜਾਈਏ ਵੀ ਕਾਰਵਾਈ ਤਾਂ ਕਰਾਉਣੀ ਆ। ਕਹਿੰਦਾ ਨਾ ਕਰੋ ਇੱਦਾਂ ਰੋਡ ਜਾਮ, ਐਂ ਆ ਉਹ ਆ, ਚੱਕੋ ਇੱਥੋਂ ਡੈੱਡ ਬੋਡੀ ਲੈ ਚਲੋ ਹੋਸਪਿਟਲ, ਕਰ ਲਾਂਗੇ ਕਾਰਵਾਈ ਦੀਆਂ ਧਮਕੀਆਂ ਦਿੱਤੀਆਂ।
ਹੂੰ।
ਉੱਥੇ ਪਤਾ ਨਹੀਂ ਕਿੰਨੀ ਕੁ ਦੁਨੀਆ ਸੁਣਨ ਵਾਲੀ ਆ, ਹਰੇਕ ਨੂੰ ਪਤਾ, ਜਿਹਨੂੰ ਮਰਜ਼ੀ ਉੱਥੇ ਬਣਸੀਆਂ 'ਚ ਪੁੱਛਿਆ ਜਾਵੇ।
ਹੂੰ।
ਸਾਰੇ ਕਹਿੰਦੇ ਉਹਨਾਂ ਨੂੰ ਸਭ ਨੂੰ ਪਤਾ ਵੀ ਕਿਵੇਂ ਧਮਕੀਆਂ ਦਿੰਦਾ, ਚੌਂਕੀ ਵੀ ਦਿੰਦਾ ਜੀ ਮੈਨੂੰ ਧਮਕੀਆਂ, ਘਰੇ ਵੀ ਇੱਥੇ ਦੇ ਗਿਆ।
ਜੀ।
ਕਹਿੰਦਾ ਮੇਰਾ ਪਰਿਵਾਰ ਉੱਥੇ ਗਿਆ ਚੌਕੀ, ਉੱਥੇ ਉਹਨਾਂ ਨੂੰ ਕਹਿੰਦਾ ਐਂ ਗੁੰਡੇ ਬਣੇ ਫਿਰਦੇ ਐਂ ਆ ਉਹ, ਇੱਦਾਂ ਕਰਕੇ ਧਮਕੀਆਂ ਦਿੰਦਾ।
ਮਤਲਬ ਮੁਲਾਜ਼ਮ ਇੱਥੇ ਵੀ ਆਏ?
ਹਾਂਜੀ, ਮੁਲਾਜ਼ਮ ਇੱਥੇ ਵੀ ਆਏ ਸੀ।
ਹਾਂ।
ਹਾਂ, ਸਾਰੇ ਕਹਿੰਦੇ ਇੱਦਾਂ ਨਾ ਕਰੋ, ਇੱਦਾਂ ਨਾ ਕਰੋ। ਅਸੀਂ ਹੁਣ ਤਾਂ ਕਰਨਾ ਹੀ ਆ। ਸਾਨੂੰ ਕਹਿੰਦੇ ਇੱਦਾਂ ਬਿਆਨ ਨਾ ਦਿਓ, ਕਹਿੰਦੇ ਤਸਵੀਰਾਂ ਨਾ ਦਿਖਾਓ।
ਹੂੰ।
ਅਸੀਂ ਤਾਂ ਦਿਖਾਉਣੀਆਂ ਵਾ ਹੁਣ ਸਾਰਾ, ਅਸੀਂ ਕੀ ਕਰਦੇ, ਅਸੀਂ ਤਾਂ ਹੱਕ ਮੰਗਦੇ ਹਾਂ ਵੀ ਕੱਲ੍ਹ ਨੂੰ ਕੋਈ ਹੋਰ ਧੀ ਪੁੱਤ ਦਾ ਕਿਸੇ ਦਾ ਨਾ ਮਰੇ ਇੱਦਾਂ, ਜਿੱਦਾਂ ਦਾ ਇਹਨਾਂ ਦੇ ਹਾਲ ਹੋਏ ਆ, ਵੀ ਇਹਨਾਂ ਦਾ ਘਰ ਖਾਲੀ, ਕੱਲ੍ਹ ਨੂੰ ਹੋਰ ਕਿਸੇ ਦਾ ਵੀ ਹੋ ਸਕਦਾ।
ਹੂੰ।
ਪਤਾ ਨਹੀਂ ਕਿੰਨੇ ਕੁ ਮਰਦੇ ਪਿਆ, ਕਿੰਨੇ ਕੁ ਕੋਈ, ਬਸ ਇੱਦਾਂ ਹੀ ਚੱਲੀ ਜਾਂਦਾ ਚਿੱਟੇ ਨਾਲ।
ਤੇ ਜਿਹੜੇ ਆਪਣਾ ਸਰਕਾਰ ਕਹਿ ਰਹੀ ਆ ਅਸੀਂ ਰੋਜ਼ ਲਾਈਵ ਕਰਦੇ ਆ, ਮੁੱਖ ਮੰਤਰੀ ਸਾਹਿਬ ਕਹਿੰਦੇ ਆ ਅਸੀਂ ਇੰਨੇ ਘਰ ਢਾਹ ਤੇ, ਇੰਨੇ ਨਸ਼ਾ ਤਸਕਰ ਫੜ ਲਏ, ਰੋਜ਼ ਘਰ ਢਾਈ ਜਾਂਦੇ ਹੁੰਦੇ ਆ ਉਹ।
ਮਤਲਬ ਜਿਹਦੇ ਨਸ਼ਾ ਵੇਚਦਾ ਉਹਦਾ ਘਰ ਇੱਕ ਵੀ ਨਹੀਂ ਡਿੱਗਿਆ ਸਾਡੇ ਇੱਥੇ ਜ਼ਿਲ੍ਹੇ 'ਚੋਂ, ਲੁਧਿਆਣੇ ਜ਼ਿਲ੍ਹੇ 'ਚੋਂ ਕੋਈ ਵੀ ਨਹੀਂ ਘਰ ਡਿੱਗਿਆ। ਤੇ ਆਪਣੇ ਜਿਹੜੇ ਨਹੀਂ ਕਰਦੇ ਵਿਚਾਰਿਆਂ ਉਹਨਾਂ ਦੇ ਡਿੱਗੀ ਜਾਂਦੇ ਆ। ਮੇਰੇ ਤੇਰੇ ਵਰਗੇ ਡਿੱਗੀ ਜਾਂਦੇ, ਕੱਚੇ ਮਕਾਨ ਦਿਖਾ ਕੇ ਕਹਿੰਦੇ ਆ ਚਿੱਟਾ ਵੇਚਦੇ ਆ। ਜਿਹੜੇ ਵੱਡੀਆਂ ਮੱਛੀਆਂ ਉਹਨਾਂ ਨੂੰ ਤਾਂ ਕੁਛ ਕਹਿੰਦੇ ਨਹੀਂ ਕੋਈ।
ਜਿਵੇਂ ਉਹਨਾਂ ਵੀਰ ਨੇ ਦੱਸਿਆ ਵੀ ਉਸ ਔਰਤ ਦੇ ਉੱਪਰ ਕੋਈ ਕਾਰਵਾਈ ਨਹੀਂ ਹੋਈ, ਇਹ ਤੋਂ ਤਾਂ ਇਹ ਸਿੱਧ ਹੁੰਦਾ ਵੀ ਉਹ ਉਹਨਾਂ ਦੀ ਕਿਤੇ ਨਾ ਕਿਤੇ ਤਾਹਾਂ ਤੱਕ ਪਾਵਰ ਹੈ।
ਹਾਂਜੀ, ਹੈਗੀ ਉਹਨਾਂ ਦੀ ਪਾਵਰ, ਤਾਂ ਤਾਂ ਕੰਮ ਕਰੀ ਜਾਂਦੇ, ਸ਼ਰੇਆਮ ਚਿੱਟਾ ਵੇਚੀ ਜਾਂਦੇ ਨੇ। ਤੇ ਜਿਹੜਾ ਮੁੰਡਾ ਫੜਿਆ ਉਹਨਾਂ ਸਿੱਧਾ ਨਾਂ ਲੈਤਾ, ਹੁਣ ਸੀਐਮ ਬਾਜ ਨੂੰ ਖੋਣਾ ਦੇ ਪੁਲ ਤੋਂ ਮਿਲਦਾ ਵਾ ਚਿੱਟਾ, ਕਹਿੰਦਾ ਘਰ ਤੋਂ ਲਿਆ ਵਾ ਤੇ ਚੌਕੀ ਵਾਲਿਆਂ ਨੇ ਲਿਖ ਲਿਆ ਪਰਚਾ, ਉਹਦੇ ਮੁੰਡੇ ਤੇ ਦਰਜ ਕਰਤਾ, ਕੁੜੀ ਕਹਿੰਦੇ ਭੱਜੀ ਹੋਈ ਆ। ਦੇਖੋ ਹੁਣ 3 ਦਿਨਾਂ ਦੀ ਮੋਹਲਤ ਲਈ ਆ ਤੇ ਕਹਿੰਦੇ ਪੇਸ਼ ਕਰ ਦਿਆਂਗੇ। ਦੇਖੋ ਹੁਣ
ਕੁਛ ਵੀ ਨਹੀਂ ਹੋਣਾ, ਉਹਨਾਂ ਨੇ ਇੱਦਾਂ ਹੀ ਬਸ।
ਬਹੁਤ ਦੁਖਦਾਈ ਹੈ ਵੀਰੇ, 6 ਪੁੱਤਾਂ ਦਾ ਤੁਰ ਜਾਣਾ।
ਸਾਡਾ ਘਰ ਸਾਹਮਣੇ ਆ ਜੀ।
ਤੁਹਾਡੇ ਚਚੇਰੇ ਭਰਾ ਸੀ ਕਿ ਤੁਸੀਂ ਚਾਚੇ ਦੇ? ਚਾਚੇ ਤਾਏ ਦੇ ਪੁੱਤ?
ਹਾਂਜੀ, ਚਾਚੇ ਤਾਇਆਂ ਦੇ ਆ ਜੀ। ਆਹ ਸਾਡਾ ਘਰ ਆ, ਦੇਖੋ ਜੀ, ਕੈਮਰੇ ਦਾ ਦਿਖਾਇਆ ਜਾਵੇ। ਇਕੱਠੇ ਘਰ ਆ, ਸਾਨੂੰ ਸਾਈ ਧਮਕੀਆਂ ਮਿਲਦੀਆਂ ਜੀ, ਕਹਿੰਦੇ ਤੁਸੀਂ ਕਾਰਵਾਈ ਕਿਉਂ ਕਰੀ, ਨਹੀਂ ਤੁਹਾਨੂੰ ਗੋਲੀ ਮਾਰ ਕੇ ਮਰਾ ਦਿਆਂਗੇ।
ਅੱਛਾ, ਇਹ ਕਹਿੰਦੇ ਆ?
ਹਾਂਜੀ। ਹੁਣ ਦੱਸੋ ਕਿੱਧਰ ਕਦਮ ਕਿਵੇਂ ਚੱਕੀਏ ਅਸੀਂ ਜੀ? ਹੁਣ ਚੱਕਿਆ ਤਾਂ ਕਹਿੰਦੇ ਪਿੱਛੇ ਹਟ ਜਾਓ, ਕਿਉਂ ਹਟੀਏ ਜੀ? ਇਹ ਤਾਂ ਤੁਹਾਡੇ ਮੀਡੀਆ ਰਾਹੀਂ ਕਹਿੰਦੇ ਆ, ਉਹਦੇ 'ਤੇ ਕਾਰਵਾਈ ਫੁੱਲ ਹੋਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਸੋ ਜਸਵੀਰ ਸਿੰਘ ਦੇ ਚਾਚੇ ਤਾਏ ਦੇ ਪੁੱਤ ਗੱਲ ਕਰ ਰਹੇ ਸੀ, ਮਾਤਾ ਜੀ ਅੱਗੇ ਉਹਨਾਂ ਦੀ ਰਿਸ਼ਤੇਦਾਰੀ ਦੇ ਵਿੱਚੋਂ ਮਾਤਾ ਜੀ ਹੋਣੀ। ਸੋ ਜਿਹੜੇ ਹਾਲਾਤ ਨੇ ਅਸਲ ਦੇ ਵਿੱਚ ਇਸ ਇਲਾਕੇ ਦੇ, ਲੁਧਿਆਣਾ ਜ਼ਿਲ੍ਹਾ ਪੈਂਦਾ ਜਗਰਾਉਂ, ਇਹ ਹਲਕਾ ਪੈਂਦਾ, ਸਤਲੁਜ ਦਰਿਆ ਦਾ ਮੰਡ ਦਾ ਏਰੀਆ ਹੈ। ਕਿੰਨੇ ਹੌਸਲੇ ਨੇ ਨਸ਼ਾ ਤਸਕਰਾਂ ਦੇ, ਕਿਸ ਤਰੀਕੇ ਨਾਲ ਸ਼ਰੇਆਮ ਉਹ ਪਤਾ ਨਹੀਂ ਕਿਹਦੀ ਸ਼ਹਿ ਤੇ ਨਸ਼ਾ ਵੇਚਦੇ ਆ। ਮੁੱਖ ਮੰਤਰੀ ਸਾਹਿਬ, ਮੰਤਰੀ, ਸਰਕਾਰਾਂ ਇਹ ਕਹਿੰਦੀਆਂ ਨੇ ਕਿ ਪਿਛਲੀਆਂ ਸਰਕਾਰਾਂ ਨੇ ਨਸ਼ਾ ਤਸਕਰ ਪੈਦਾ ਕੀਤੇ, ਪਿਛਲੀਆਂ ਸਰਕਾਰਾਂ ਵੇਲੇ ਚਿੱਟਾ ਆਇਆ ਤੇ ਪਿਛਲੀਆਂ ਸਰਕਾਰਾਂ ਵੇਲੇ ਚਿੱਟਾ ਵਿਕਦਾ ਸੀ, ਅਸੀਂ ਤਾਂ ਖਤਮ ਕੀਤੇ ਨੇ। ਅੱਜ 4 ਸਾਲ ਹੋ ਗਏ ਨੇ ਸਰਕਾਰ ਬਣੀ ਨੂੰ, ਤੁਸੀਂ 4 ਹਫ਼ਤਿਆਂ ਦਾ ਸਮਾਂ ਮੰਗਿਆ ਸੀ। ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹ ਸਵਾਲ ਆ ਕਿ ਹੁਣ ਕਿਹਦੀ ਸ਼ਹਿ ਤੇ ਵਿਕਦਾ? ਹੁਣ ਬਿਨਾਂ ਕਿਸੇ ਡਰ ਭੈ ਤੋਂ ਪਰਚੂਨ ਦੀਆਂ ਦੁਕਾਨਾਂ ਤੋਂ ਆਮ ਵਾਂਗ ਨਸ਼ਾ ਮਿਲ ਰਿਹਾ ਹੈਗਾ। ਇਹ ਚਸ਼ਮਦੀਦ ਕਹਿੰਦੇ ਨੇ, ਜਸਵੀਰ ਸਿੰਘ ਦੇ ਚਾਚੇ ਦੇ ਪੁੱਤ ਕਹਿੰਦੇ ਨੇ, ਤੇ ਉੱਪਰੋਂ ਪ੍ਰਸ਼ਾਸਨ ਇਹਨਾਂ ਦੇ ਉੱਪਰ ਜ਼ੋਰ ਪਾ ਰਿਹਾ ਕਿ ਤੁਸੀਂ ਮੀਡੀਆ ਦੇ ਵਿੱਚ ਗੱਲ ਨਾ ਲੈ ਕੇ ਆਓ, ਤੁਸੀਂ ਇਸ ਗੱਲ ਨੂੰ ਬਹੁਤੀ ਫੈਲਾਓ ਨਾ। ਸੋ ਜਿਹਦਾ ਘਰ ਖਾਲੀ ਹੋ ਗਿਆ, ਜਿਨ੍ਹਾਂ ਦੇ 6 ਪੁੱਤ ਚਲੇ ਗਏ, ਉਸ ਮਾਤਾ ਤੋਂ ਪੁੱਛਿਆ ਜਾਣੀਦਾ, ਉਸ ਪਰਿਵਾਰ ਤੋਂ ਪੁੱਛਿਆ ਜਾਣੀਦਾ ਜਿਹਦਾ ਪਤੀ ਗਿਆ, ਜਿਸ ਦਾ ਭਰਾ ਗਿਆ, ਜਿਨ੍ਹਾਂ ਬੱਚਿਆਂ ਦਾ ਪਿਓ ਗਿਆ। ਸੋ ਇਹ ਘਰ ਦੇ ਹਾਲਾਤ ਨੇ, ਬੇਹੱਦ ਦੁਖਦਾਈ ਤੇ ਚਿੰਤਾਜਨਕ ਤਸਵੀਰ ਹੈ। ਤੇ ਸਵਾਲ ਸਾਡੀਆਂ ਸਰਕਾਰਾਂ ਨੂੰ, ਸਾਡੇ ਮੁੱਖ ਮੰਤਰੀ ਸਾਹਿਬ ਨੂੰ ਕਿ ਤੁਸੀਂ ਪੂਰੇ ਪੰਜਾਬ ਤੇ ਪੰਜਾਬ ਤੋਂ ਬਾਹਰ ਮਸ਼ਹੂਰੀਆਂ ਕਰ ਕਰਕੇ ਪੰਜਾਬ ਨੂੰ ਨਸ਼ਾ ਮੁਕਤ ਕਰਤਾ, ਪਰ ਨਸ਼ਾ ਮੁਕਤ ਹੋਇਆ ਕਿ ਨਹੀਂ ਹੋਇਆ? ਇੱਕ ਵਾਰੀ ਇਹਨਾਂ ਘਰਾਂ ਦੇ ਵਿੱਚ ਆ ਕੇ ਦੇਖ ਲਓ। ਤੁਸੀਂ ਕਹਿੰਦੇ ਹੁੰਦੇ ਸੀ ਕਿ ਪਹਿਲਾਂ ਵਾਲੇ ਮੁੱਖ ਮੰਤਰੀਆਂ ਨੂੰ ਹੈਲੀਕਾਪਟਰਾਂ ਦੇ ਉੱਤੋਂ ਦੀ ਚੁੱਲ੍ਹਿਆਂ ਦੀ ਬੁਝੀ ਹੋਈ ਅੱਗ ਨਹੀਂ ਦਿਖਦੀ, ਜੇ ਹੁਣ ਤੁਹਾਨੂੰ ਦਿਖਦੀ ਆ ਤੇ ਇੱਕ ਵਾਰੀ ਜ਼ਰੂਰ ਆ ਕੇ ਇੱਥੇ ਗੇੜਾ ਮਾਰ ਕੇ ਜਾਓ। ਜੁੜੇ ਰਹੋ ਕੈਮਰਾਮੈਨ ਕੁਲਜੀਤ ਨਾਲ, ਪਿੰਡ ਸ਼ੇਰੇਵਾਲਾ ਜਗਰਾਉਂ ਤੋਂ ਮੈਂ ਹਰਜਿੰਦਰ ਸਿੱਧੂ।